ਨਾਲ ਬੱਚਿਆਂ ਨੂੰ, ਬਜ਼ੁਰਗਾਂ ਨੂੰ ਉੱਥੇ ਹਰ ਮੌਸਮ ਨਾਲ ਲੜਾਉਣਾ, ਤੇ ਮੈਂ ਗਰੀਬ ਕੀ ਕਰ ਸਕਦਾ? ਉਹ ਪਹਿਲੇ ਅੰਦੋਲਨ 'ਚ ਵੀ ਇੱਦਾਂ ਤਰਲੇ ਲੈਂਦਾ ਰਿਹਾ। ਮੈਂ ਤਾਂ ਭਾਈ ਕਨ੍ਹਈਏ ਨੂੰ ਮੰਨਣ ਵਾਲਾ ਨਾ ਬੰਦਾ, ਮੇਰਾ ਤੇ ਕੋਈ ਦੁਸ਼ਮਣ ਨਹੀਂ ਗਾ। ਉਸ ਤੰਬੂ 'ਚ ਬਹਿ ਕੇ ਵੀ ਇਹਨਾਂ ਦੀਆਂ ਗੱਲਾਂ ਕਰਦਾ ਰਿਹਾ, ਪਾਰਲੀਮੈਂਟ 'ਚ ਵੀ ਇਹਨਾਂ ਦੀਆਂ ਗੱਲਾਂ, ਪਾਣੀ ਬਚਾ ਮੇਰਾ, ਮੇਰੀ ਜਵਾਨੀ ਬਚਾ। ਗੁਰੂ ਨਾਨਕ ਸਾਹਿਬ ਕਹਿੰਦੇ ਸੀ, "ਨਾਮ ਖੁਮਾਰੀ ਨਾਨਕਾ ਚੜ੍ਹੀ ਰਹੇ ਦਿਨ ਰਾਤ।" ਓਏ ਪਾਰਲੀਮੈਂਟ 'ਚ ਜੋ ਮੈਂ ਬੋਲਦਾ ਸੁਣਿਆ ਤਾਂ ਕਰੋ। ਸੂਫੀਆਂ ਦੀਆਂ ਗੱਲਾਂ ਕੀਤੀਆਂ, ਮੁਹੱਬਤ ਦੀਆਂ। ਜਦੋਂ ਮੈਂ ਬੋਲਦਾ ਸੀ, ਆਪੋਜੀਸ਼ਨ ਵੀ ਸਾਰੀ ਖੜ੍ਹੀ ਹੋ ਕੇ ਤਾੜੀਆਂ ਮਾਰਦੀ ਸੀ। ਉਹ ਮੈਂ ਆਪਣੇ ਘਰ ਆਇਆ, ਜੇ welcome ਨਹੀਂ ਕਹਿ ਸਕਦੇ, ਘਰ ਆਏ ਨੂੰ ਤੇ ਝੋਲੀ 'ਚ ਸਿਰ ਵੀ ਪਾ ਦਿੰਦੇ ਆ ਸਿੰਘ। ਇਹ ਕਿਰਦਾਰ ਥੋੜ੍ਹੀ ਹੈ।
ਜਲੰਧਰ ਕਿਉਂ ਨਹੀਂ, ਫਰੀਦਕੋਟ ਹੀ ਕਿਉਂ? ਤੁਸੀਂ ਜਲੰਧਰ ਤੋਂ, ਜਲੰਧਰ
ਕਿਉਂ? ਕੋਈ ਠੇਕਾ ਲਿਆ ਹਰ ਜਗ੍ਹਾ ਦਾ? ਮੇਰਾ ਪੂਰਾ ਪੰਜਾਬ ਹੈ, ਮੈਂ ਪੰਜਾਬ 'ਚ ਗਾਉਂਦਾ ਰਿਹਾ। ਮੈਂ ਇਕੱਲੇ ਜਲੰਧਰ ਹੀ ਥੋੜ੍ਹੀ ਖਾੜੇ ਲਾਉਂਦਾ ਸੀ, ਹੁਸ਼ਿਆਰਪੁਰ ਹੀ ਥੋੜ੍ਹੀ ਲਾਉਂਦਾ, ਪੂਰੀ ਦੁਨੀਆ ਦਾ ਮੈਂ ਬੰਦਾ ਹਾਂ। ਮੈਂ ਇੱਕ ਦਾਇਰੇ 'ਚ ਮਹਿਦੂਦ ਨਹੀਂ ਰਹਿ ਸਕਦਾ। ਜਿੱਥੇ ਭੇਜੇ ਮੇਰਾ ਹਾਈ ਕਮਾਂਡ, ਉੱਥੇ ਕੋਈ ਹੀਲ ਹੁੱਜਤ ਨਹੀਂ। ਜਾ ਕੇ ਸਿਪਾਹੀ ਦੀ ਤਰ੍ਹਾਂ, ਇੱਕ ਵਰਕਰ ਦੀ ਤਰ੍ਹਾਂ, ਇੱਕ ਅਦਨੇ ਜਿਹੇ ਸੇਵਾਦਾਰ ਦੀ ਤਰ੍ਹਾਂ ਕੰਮ ਸਟਾਰਟ ਕਰ ਦਿਓ।
ਤੁਹਾਡੇ ਸਮਕਾਲੀ ਨੇ ਮੁਹੰਮਦ ਸਦੀਕ, ਜਿਹੜੇ ਇੱਥੋਂ ਮੌਜੂਦਾ ਐਮਪੀ ਨੇ, ਉਹਨਾਂ ਦੀ ਕਾਰਗੁਜ਼ਾਰੀ ਕਿਵੇਂ ਦੇਖਦੇ ਹੋ? ਤੁਹਾਡੇ ਨਾਲ ਹੀ ਬੈਠਦੇ ਰਹੇ ਨੇ ਪਾਰਲੀਮੈਂਟ।
ਮੇਰੇ ਸਮਕਾਲੀ ਨਹੀਂ, ਮੇਰੇ ਲਈ ਪੂਜਣ ਦੀ ਜਗ੍ਹਾ ਆ, ਵੱਡੇ ਨੇ ਉਹ, ਬਹੁਤ ਵੱਡੇ ਆ। ਆਪਾਂ ਜਦੋਂ ਜੰਮੇ ਵੀ ਨਹੀਂ ਸੀ, ਉਦੋਂ ਉਹਨਾਂ ਦੇ ਖਾੜੇ ਮਸ਼ਹੂਰ ਸੀ, ਇਸ ਕਰਕੇ ਸਤਿਕਾਰ ਦੇ ਪਾਤਰ ਆ ਉਹ।
ਉਹਨਾਂ ਦੀ ਕਾਰਗੁਜ਼ਾਰੀ ਕਿਵੇਂ ਦੇਖਦੇ ਹੋ?
ਕਾਰਜਕਾਰੀ ਲੋਕਾਂ ਨੇ ਦੇਖਣੀ, ਮੈਂ ਤਾਂ ਨਹੀਂ ਚੈੱਕ ਕੀਤੀ। ਸਿਟਿੰਗ ਐਮਪੀ ਤੁਹਾਡਾ ਆ, ਲੋਕਾਂ ਦਾ। ਇਹ ਦੇਖੋ ਕਿੱਦਾਂ ਦੀ ਉਹਨਾਂ ਦੀ ਪਰਫਾਰਮੈਂਸ ਆ। ਐਜ਼ ਅ ਸੀਨੀਅਰ ਮੈਂ ਉਹਨਾਂ ਨੂੰ ਜਿੱਥੇ ਮਿਲਣਗੇ, ਉਹਨਾਂ ਨੂੰ ਮੈਂ ਉਹਨਾਂ ਦੇ ਮੱਥਾ ਹੀ ਟੇਕਾਂਗਾ, ਪਿਆਰ ਨਾਲ ਮਿਲਾਂਗਾ, ਸਤਿਕਾਰ ਨਾਲ ਮਿਲਾਂਗਾ।
ਗਠਬੰਧਨ ਬਾਰੇ ਤੁਸੀਂ ਕੁਝ ਕਹਿਣਾ ਚਾਹੋਗੇ? ਦੁਬਾਰਾ ਫਿਰ ਗੱਲ ਚੱਲੀ ਹੈ ਵੀ ਅਕਾਲੀ ਦਲ ਬੀਜੇਪੀ ਦਾ ਗਠਬੰਧਨ ਹੋਣਾ ਚਾਹੀਦਾ, ਇਹਦੇ ਬਾਰੇ ਤੁਹਾਡਾ ਕੁਝ ਰਾਏ?
ਅੱਛਾ, ਮੈਂ ਤਾਂ ਕਹਿੰਦਾ ਮਿਲ ਜਾਣ, ਵਧੀਆ ਗੱਲ ਹੈ। ਅਸੀਂ ਤੇ ਜੋੜਨ ਵਾਲੇ ਬੰਦੇ ਆਂ, ਵਿਛੋੜਨ ਵਾਲੇ ਬੰਦੇ ਥੋੜ੍ਹੀ।
ਪਰ ਤੁਸੀਂ ਇੱਕ ਵਾਰ ਬਿਆਨ ਦਿੱਤਾ ਸੀ ਵੀ ਅਕਾਲੀਆਂ ਨੇ ਤੌਬਾ ਕਰਾਤੀ ਤੁਹਾਡੀ ਸਿਆਸਤ ਤੋਂ, ਤੁਸੀਂ ਫਿਰ ਵੀ ਕਹਿੰਦੇ ਹੋ ਵੀ ਗਠਬੰਧਨ ਹੋਵੇ?
ਨਹੀਂ, ਉਦੋਂ ਫਰਸਟ੍ਰੇਸ਼ਨ ਜਿਹੀ ਹੋ ਗਈ ਸੀ। ਹਾਂ, ਮੈਂ ਇਨਸਾਨ ਹੀ ਹਾਂ, ਐਵੇਂ ਘਬਰਾ ਗਿਆ ਜਿੱਤ ਕੇ, ਹਾਰ ਕੇ ਜਲੰਧਰੋਂ। ਉਹ ਫਿਰ ਬਾਅਦ ਚ ਪਤਾ ਲੱਗਾ ਬੜੇ ਬੜੇ ਬਾਦਸ਼ਾਹ ਹਾਰਦੇ ਵੀ ਰਹੇ ਜੰਗਾਂ, ਜਿੱਤਦੇ ਵੀ ਰਹੇ। ਮੈਂ ਤੂੰ ਬੰਦਿਆ ਕਿਹੜੇ ਬਾਗ ਦੀ ਮਾਲੀ ਹੈ? ਜਦੋਂ ਫਿਰ ਇਹ ਸੋਚ ਆਈ, ਫਿਰ ਸਾਰੇ ਹਿੰਦੁਸਤਾਨ ਤੋਂ ਸਭ ਤੋਂ ਵੱਡੇ ਫਰਕ ਨਾਲ ਜਿੱਤਿਆ ਵੀ ਤੇ ਮੈਂ ਹੀ ਹਾਂ। ਪਰ ਪਹਿਲਾਂ ਹੰਕਾਰ ਦੇ ਡੱਕਰੇ ਡੱਕਰੇ ਉਹ ਮਾਲਕ ਕਰਦਾ। ਉਹ ਕਹਿੰਦਾ, ਤੂੰ ਕਹਿੰਦਾ ਨਾ ਤੇਰੇ 'ਚ ਸ਼ੋਹਰਤ ਬੜੀ ਆ, ਦੌਲਤ ਬੜੀ ਆ, ਦੇਖ ਲਾ ਫਿਰ। ਫਿਰ ਉਦੋਂ ਉਹ ਨਹੀਂ ਹੁੰਦਾ। ਜਦੋਂ ਮੈਂ ਬਿਲਕੁਲ ਬੇਵੱਸ ਹੋ ਗਿਆ, ਫਿਰ ਮੇਰੇ ਰੱਬ ਨੇ ਮੇਰੇ ਤੇ ਤਰਸ ਕੀਤਾ ਤੇ ਦੇਖ ਲਓ, ਫਿਰ ਉਹ ਵੀ ਰਿਕਾਰਡ ਬਣਿਆ।
ਤੁਹਾਨੂੰ ਇਹ ਲੱਗਦਾ ਜੇ ਗਠਬੰਧਨ ਹੁੰਦਾ ਸਮੀਕਰਨ ਬਦਲਣਗੇ ਪੰਜਾਬ ਦੀ ਸਿਆਸਤ ਦੇ?
ਇਹ ਉਹ ਜਾਣਨ ਗਠਬੰਧਨ ਤੋੜਨ ਵਾਲੇ ਜਾਂ ਕਰਨ ਵਾਲੇ, ਸਾਨੂੰ ਜੋ ਹੁਕਮ ਲਾਉਣਗੇ ਅਸੀਂ ਹੋਕਾ ਦੇਈ ਜਾਣਾ, ਰੌਲਾ ਕੋਈ
ਪਰ ਵੋਟਾਂ ਤਾਂ ਤੁਹਾਨੂੰ ਵੀ ਚਾਹੀਦੀਆਂ ਜਿੱਤਣ ਲਈ।
ਨਹੀਂ, ਵੋਟਾਂ ਲੈਣ ਹੀ ਆਏ, ਹੋਰ ਅਸੀਂ ਕੀ ਲੈਣਾ?
ਜੇ ਗਠਬੰਧਨ ਹੁੰਦਾ ਫਿਰ ਤੁਹਾਡੀ ਸੋਚ ਕੀ ਕਹਿੰਦੀ ਹੈ ਵੀ ਜ਼ਿਆਦਾ ਸ਼ਕਤੀਸ਼ਾਲੀ ਹੋਵੋਗੇ ਤੁਸੀਂ ਕਿ
ਨਹੀਂ, ਭਰਾ ਮਿਲਦੇ ਨੇ, ਨਹੁੰ ਮਾਸ।